ਐਵੇਂ ਨਹੀਂ ਸਾਰੇ ਪਾਸੇ ਨੇਕਾ ਨੇਕਾ ਹੁੰਦੀ, ਨੇਕੇ ਦੇ ਕੰਮ ਹੀ ਇਦਾਂ ਦੇ ਹੁੰਦੇ ਜੋ ਹਰ ਇੱਕ ਦਾ ਦਿਲ ਜਿੱਤ ਲੈਂਦੇ ਹਨ। ਤੇ ਨੇਕਾ ਹਰਦਾਸਪੁਰੀਆ ਦਾ ਇਹ ਅਸੂਲ ਹੈ ਕਿ ਉਸਨੇ ਜੋ ਕਿਹਾ ਉਹ ਕਰਕੇ ਦਿਖਾਇਆ। ਪਿਛਲੇ ਦਿਨੀ ਸਾਡੇ ਵੱਲੋਂ ਇੱਕ ਵੀਡੀਓ ਪਾਈ ਗਈ ਸੀ ਕਿ ਫਗਵਾੜਾ ਇਲਾਕੇ ਦੇ ਉੱਘੇ ਸਮਾਜ ਸੇਵੀ ਨੇਕਾ ਹਰਦਾਸਪੁਰੀਆ ਨੇ ਸਤਲੁਜ ਦਰਿਆ ਤੇ ਜਾ ਕੇ ਲਗਭਗ 101 ਬੂਟੇ ਲਗਾਏ ਤੇ ਨੇਕਾ ਵੱਲੋਂ ਇਸ ਮੌਕੇ ਇਹ ਦਾਅਵੇਦਾਰੀ ਵੀ ਪੇਸ਼ ਕੀਤੀ ਗਈ ਸੀ ਕਿ ਇਹਨਾਂ ਬੂਟਿਆਂ ਦਾ ਮੈਂ ਪਾਲਣ ਪੋਸ਼ਣ ਪੂਰੀ ਤਨਦੇਹੀ ਅਤੇ ਲਗਾਤਾਰ ਕਰਾਂਗਾ। ਤੇ ਤਾਜ਼ਾ ਮਿਸਾਲ ਹੈ ਕਿ ਹੁਣ ਨੇਕਾ ਹਰਦਾਸਪੁਰ ਨੇ ਚੌਥੀ ਵਾਰ ਸਤਲੁਜ ਦਰਿਆ ਤੇ ਜਾ ਕੇ ਦਰਿਆ ਚੋਂ ਬਾਲਟੀਆਂ ਨਾਲ ਪਾਣੀ ਭਰ ਭਰ ਕੇ ਇਹਨਾਂ ਬੂਟਿਆਂ ਨੂੰ ਪਾਇਆ ਤੇ ਖਾਦ ਵੀ ਪਾਈ। ਤੇ ਨੇਕਾ ਨੇ ਕਿਹਾ ਕਿ ਜਦ ਤੱਕ ਇਹ ਬੂਟਿਆਂ ਦਾ ਪੂਰਾ ਪਾਲਣ ਪੋਸ਼ਣ ਨਹੀਂ ਹੁੰਦਾ, ਇਹ ਬੂਟੇ ਪਲ ਨਹੀਂ ਜਾਂਦੇ, ਮੈਂ ਇੰਜ ਹੀ ਲਗਾਤਾਰ ਹੀ ਇੱਥੇ ਆ ਕੇ ਇਹਨਾਂ ਬੂਟਿਆਂ ਦਾ ਪਾਲਣ ਪੋਸ਼ਣ ਕਰਾਂਗਾ। ਦਿਖਾਉਂਦੇ ਹਾਂ ਇਸ ਵੀਡੀਓ ਦੇ ਅੰਦਰ ਕਿ ਕਿਸ ਤਰ੍ਹਾਂ ਨੇਕਾ ਹਰਦਾਸਪੁਰ ਪੁੱਜੇ ਚੌਥੀ ਵਾਰ ਸਤਲੁਜ ਦਰਿਆ। ਤੁਸੀਂ ਦੇਖ ਰਹੇ ਹੋ AAYEENA TV ਤੋਂ ਹਰੀਸ਼ ਭੰਡਾਰੀ ਦੀ ਇਹ ਰਿਪੋਰਟ। ਨੇਕਾ ਜੀ, ਚੈਨਲ ਸਵਾਗਤ। ਤੁਸੀਂ ਫਿਰ ਦੁਬਾਰਾ ਚੌਥੀ ਵਾਰ ਇੱਥੇ ਪੁੱਜੇ ਆ ਬੂਟਿਆਂ ਨੂੰ ਹੈਗਾ ਪਾਲਣ ਪੋਸ਼ਣ ਕਰਨ ਲਈ, ਖਾਦ ਵਗੈਰਾ ਪਾਈ ਹੈਗੀ ਆ। ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਅੱਜ?
ਪਹਿਲਾਂ ਤਾਂ ਸਰ ਤੁਹਾਡਾ ਮੀਡੀਆ ਦਾ ਧੰਨਵਾਦ ਕਰਦੇ ਹਾਂ, ਸਾਰੇ ਬੱਚਿਆਂ ਦਾ, ਸਾਰੀ ਟੀਮ ਦਾ ਵੀ ਧੰਨਵਾਦ ਕਰਦੇ ਹਾਂ ਜਿਹਨੇ ਇਹ ਕੀਤਾ ਹੈ ਉਪਰਾਲਾ। ਅਸੀਂ ਤਾਂ ਯੋਗਦਾਨ ਪਾਉਣ ਆਏ ਹਾਂ ਜੀ ਇਹਨਾਂ ਦੇ ਨਾਲ ਆਣ ਕੇ। ਸਾਰਿਆਂ ਦਾ thanks ਕਰਦੇ ਹਾਂ ਤੇ ਬੂਟਿਆਂ ਨੂੰ ਤਾਂ ਪਾਣੀ ਪਾਉਣਾ ਜੇ ਇੱਕ ਬੂਟਾ ਲਾਵਾਂ 100 100 ਪਾਵਾਂਗੇ ਜੀ, ਬੱਚਿਆਂ ਨੂੰ ਉਹਨਾਂ ਨੂੰ ਪਾਲ ਕੇ ਦਿਖਾਵਾਂਗੇ ਜੀ।
ਸੋ ਲੋਕਾਂ ਕਾਫੀ ਤੁਸੀਂ ਅਵੇਅਰ ਕਰ ਰਹੇ ਕਾਫੀ ਮਹੀਨਿਆਂ ਤੋਂ, ਲੇਕਿਨ ਹਜੇ ਵੀ ਦੇਖਿਆ ਕਾਫੀ ਇੱਥੇ ਹੈਗਾ।
ਘਰ ਮੱਖੀ ਇੱਕ ਪੈ ਜਾਵੇ, ਤੁਸੀਂ ਸਾਡੇ ਘਰ ਆਏ ਹੋ, ਤੁਸੀਂ ਚਾਹ ਸਾਡੀ ਪੀਣੀ ਨਹੀਂ। ਇੱਥੇ ਵਿੱਚ ਚੌਲ ਗੰਦ ਕੂੜਾ ਸਿੱਟਦੇ ਆ, ਨਹੀਂ ਸਿੱਟਣਾ ਚਾਹੀਦਾ, ਬਚਾਅ ਕਰਨਾ ਚਾਹੀਦਾ
ਜੀ। ਸੋ ਆਉਣ ਵਾਲੇ ਸਮੇਂ ਵਿੱਚ ਵੀ ਇਹ ਅਜਿਹੇ ਉਪਰਾਲੇ ਜਾਰੀ ਰਹਿਣਗੇ?
ਇੱਦਾਂ ਹੀ ਆਵਾਂਗੇ ਜੀ, ਬਸ ਬੂਟੇ ਹੀ ਪਾਲ ਕੇ ਦਿਖਾਵਾਂਗੇ।
ਲੋਕਾਂ 'ਤੇ ਕਿੰਨਾ ਕੁ ਅਸਰ ਹੁੰਦਾ ਨਜ਼ਰ ਆ ਰਿਹਾ?
ਬਹੁਤ ਜ਼ਿਆਦਾ ਜੀ। ਮਾਮਾ ਜੀ ਦਾ ਬੇਟਾ ਖੜਾ, ਇਹਨੇ ਲਾਇਆ ਸੀਗਾ ਸਾਨੂੰ, ਇੱਥੇ ਪੱਕਾ ਹੀ ਰਵਾਂਗੇ ਜੀ।
ਸੋ ਜਿਹੜੇ ਲੋਕੀ ਭੜਕ ਜਾਂਦੇ ਇਹਨਾਂ ਚੀਜ਼ਾਂ ਨੂੰ ਲੈ ਕੇ, ਉਹਨਾਂ ਨੂੰ ਕਿੱਦਾਂ ਸਮਝਾਉਂਦੇ ਫਿਰ?
ਭੜਕਾ ਪਿਆਰ ਨਾਲ ਸਮਝਾਉਂਦੇ ਜੀ, ਅਗਲਾ ਭਾਵੇਂ ਗਾਲਾਂ ਵੀ ਕੱਢ ਲਵੇ, ਕੋਈ ਗੱਲ ਨਹੀਂ, ਫਿਰ ਕੀ ਆ, ਸੇਵਾਦਾਰ ਲੱਗੇ।
ਫਿਰ ਤੁਸੀਂ ਥੱਲੇ ਖੜੇ ਆ, ਉੱਪਰੋਂ ਕੂੜਾ ਸੁੱਟੀ ਜਾਂਦੇ ਲੋਕ।
ਉੱਪਰ ਚੜ੍ਹਨਾ ਜੀ, ਹੁਣ ਥੱਲੇ ਸਫਾਈ ਕਰਦੇ, ਪਾਣੀ ਪੂਣੀ ਪਾਉਂਦੇ, ਉੱਪਰ ਜਾ ਕੇ ਫਿਰ ਬੋਟ ਲੈ ਕੇ ਖੜਨਾ ਜੀ।
ਅੱਛਾ ਜੀ। ਭਾਜੀ, ਜਿਹੜੇ ਲੋਕ ਆਪਣੀ ਕੂੜਾ ਸੁੱਟ ਕੇ ਪਾਣੀ ਵਿੱਚ ਮੂਰਖਤਾ ਦਾ ਪ੍ਰਮਾਣ ਦਿੰਦੇ ਆ, ਉਹਨਾਂ ਤੋਂ ਜਾਗਰੂਕ ਕਰ ਰਹੇ ਆ ਕਾਫੀ ਦਿਨਾਂ ਤੋਂ, ਕਾਫੀ ਮਹੀਨਿਆਂ ਤੋਂ।
ਜੀ।
ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ, ਕਿਸ ਤਰ੍ਹਾਂ ਦੇ ਹਾਲਾਤ ਹੈਗੇ ਹੁਣ ਸਤਲੁਜ ਦਰਿਆ ਦੇ?
ਦੇਖੋ ਜੀ, ਬਹੁਤ ਫਰਕ ਪਿਆ ਅੱਗੇ ਨਾਲੋਂ, 20-30% ਲੋਕ ਘੱਟ ਰਹੇ ਆ ਤੇ ਸਾਨੂੰ ਉਮੀਦ ਆ ਆਉਣ ਵਾਲੇ ਸਮੇਂ 'ਚ ਇਹ ਪਖੰਡ ਜਿਹੜਾ ਪੰਜਾਬ ਦੀ ਧਰਤੀ ਛੱਡ ਦੂਗਾ, ਕਿਉਂਕਿ ਇਹਦੇ 'ਚ ਪੰਜਾਬ ਦੇ ਵਿੱਚ ਕੋਈ ਜਗ੍ਹਾ ਨਹੀਂ ਹੈਗੀ। ਇਹਦੇ ਲਈ ਪੰਜਾਬ 'ਚ ਇਹੋ ਜਿਹੇ ਪਖੰਡਾਂ ਦੀ ਨਾ ਆਪਾਂ ਮੰਨਦੇ ਹਾਂ ਵੀ ਕੋਈ ਥਾਂ ਨਹੀਂ ਹੈ। ਕਿਉਂ? ਕਿਉਂਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਇਹਨਾਂ ਗੁਰੂਆਂ ਪੀਰਾਂ ਨੇ ਪਖੰਡ ਦਾ ਹੀ ਵਿਰੋਧ ਕੀਤਾ। ਭਾਵੇਂ ਆਪਾਂ ਖਾਲਸੇ ਪੰਥ ਦੀ ਗੱਲ ਕਰੀਏ, ਸਿੱਖ ਧਰਮ ਦੀ ਗੱਲ ਕਰੀਏ, ਹਿੰਦੂ ਧਰਮ ਦੀ ਗੱਲ ਕਰੀਏ, ਜਿੰਨੇ ਵੀ ਮੁਸਲਮਾਨ ਪੀਰ, ਹਿੰਦੂ ਪੀਰ, ਗੁਰੂ ਜਿੰਨੇ ਵੀ ਹੋਏ ਆ, ਸਾਰੇ ਪੰਜਾਬ ਦੀ ਧਰਤੀ ਤੇ ਜਿੰਨੇ ਵੀ ਆ, ਸਾਰੇ ਕਹਿੰਦੇ ਆ ਵੀ ਇਹ ਪਖੰਡ ਆ, ਇਹਨਾਂ ਪਖੰਡਾਂ ਨੂੰ ਬੰਦ ਕਰਨਾ ਚਾਹੀਦਾ।
ਸੋ ਤੁਸੀਂ ਹੁਣੇ ਪਿੱਛੇ ਦੇਖਿਆ, ਉੱਪਰੋਂ ਕੋਈ ਕੂੜਾ ਇੱਧਰੋਂ ਸਿੱਟ ਰਿਹਾ, ਕੋਈ ਉੱਧਰੋਂ ਸਿੱਟ ਰਿਹਾ, ਕੋਈ ਇੱਧਰ ਕੋਈ ਪਾਣੀ ਵਿੱਚ ਕੋਈ ਪ੍ਰਵਾਹ ਕਰ ਰਿਹਾ ਹੈਗਾ ਵਾ। ਤੁਸੀਂ ਸਰ ਤੁਹਾਡੀ ਡਿਊਟੀ ਮਨਾ ਵੀ ਕਰਦੀ, ਮਨਾ ਕਰਦੇ ਕਰਨ ਦੇ ਬਾਵਜੂਦ ਵੀ ਲੋਕੀ ਠਾੜਾ ਵਿੱਚ ਸਿੱਟੀ ਜਾਂਦੇ ਹੈਗੇ ਕੂੜਾ।
ਦੇਖੋ, ਉਹਨਾਂ ਨੇ ਕਈ ਲੋਕ ਹੈਗੇ ਆ ਜਿਹੜੇ ਨਾ ਚੇਤਦੇ ਆ, ਸਮਝਦੇ ਆ ਜਦੋਂ ਆਪਾਂ ਦੱਸਦੇ ਆ। ਕਈ ਲੋਕ ਨਾ ਜਦੋਂ ਜਦੋਂ ਤੱਕ ਉਹਨਾਂ ਦੇ ਘਰ ਕੈਂਸਰ ਨਹੀਂ ਵੜਦਾ, ਉਦੋਂ ਤੱਕ ਉਹਨਾਂ ਨੂੰ ਅਕਲ ਨਹੀਂ ਆਉਂਦੀ, ਤੇ ਬਹੁਤੇ ਲੋਕ ਆ ਜਿਹੜੇ ਸਮਝ ਵੀ ਜਾਂਦੇ ਆ। ਹੌਲੀ ਹੌਲੀ ਸਮਾਂ ਲੱਗੂਗਾ, ਸਮਝ ਸਾਰਿਆਂ ਨੂੰ ਆਊਗੀ।
ਅਸੀਂ ਪਿੱਛੇ ਹੁਣੀ ਦੇਖੇ ਤੇ ਕਈ ਲੋਕ ਤੁਹਾਡੀ ਵਿਰੋਧਤਾ ਵੀ ਕਰਦੇ ਇਸ ਚੀਜ਼ ਨੂੰ ਲੈ ਕੇ, ਫਿਰ ਕਿਸ ਤਰ੍ਹਾਂ ਹੈਂਡਲ ਕਰਦੇ ਸਾਰਾ ਕੁਝ?
ਦੇਖੋ, ਆਪਣੇ ਹੀ ਲੋਕ ਆ, ਜਾਂ ਤਾਂ ਉਹ ਇੰਡਸਟਰੀ ਦੇ ਬੰਦੇ ਆ ਜਿਹੜੇ ਲੋਕਾਂ ਨੂੰ ਕੈਂਸਰ ਵੰਡਦੇ ਆ, ਜਾਂ ਫਿਰ ਉਹ ਥੋੜ੍ਹਾ ਜਿਹਾ ਕਹਿੰਦਾ ਭਟਕੇ ਹੋਏ ਲੋਕ ਆ, ਗੁੰਮਰਾਹ ਕੀਤੇ ਹੋਏ ਲੋਕ ਆ। ਸਾਰੇ ਆਪਣੇ ਹੀ ਆ, ਇਹਨਾਂ ਨੇ ਹੌਲੀ ਹੌਲੀ ਆਉਣਾ ਵੀ ਸਾਨੂੰ ਬੜੀ ਪੋਜ਼ੀਟਿਵਿਟੀ ਸਾਡੇ 'ਚ ਆਉਂਦੀ ਆ ਵੀ ਲੋਕ ਹੌਲੀ ਹੌਲੀ ਵੱਧ ਰਹੇ ਆ, ਸਾਡੇ ਨਾਲ ਜੁੜ ਰਹੇ ਆ ਤੇ ਕੰਮ ਚੱਲ ਹੀ ਰਿਹਾ।
ਸਰ, ਸਮਾਜ ਸੇਵੀ ਨੇਕਾ ਹਰਦਾਸਪੁਰ ਵੀ ਇਸ ਚੀਜ਼ ਨੂੰ ਲੈ ਕੇ ਇੱਥੇ ਪੁੱਜੇ ਸੀਗੇ। ਪਿਛਲੀ ਵਾਰ ਇਹਨੇ ਪੌਦੇ ਵੀ ਲਗਾਏ, ਅੱਜ ਉਹਨਾਂ ਦਾ ਪਾਲਣ ਪੋਸ਼ਣ ਕਰਨ ਲਈ ਤੇ ਖਾਦ ਪਾਈ ਹੈਗੀ ਆ, ਪਾਣੀ ਲਗਾਇਆ। ਕੀ ਕਹਿਣਾ?
ਹਰਨੇਕ ਭਾਜੀ ਬਹੁਤ ਵਧੀਆ ਕੰਮ ਕਰ ਰਹੇ ਨੇ ਤੇ ਸਮੇਂ-ਸਮੇਂ ਸਾਨੂੰ ਸਪੋਰਟ ਕਰਦੇ ਨੇ, ਆਪਣੀ ਫੈਮਿਲੀ ਨੂੰ ਵੀ ਨਾਲ ਲੈ ਕੇ ਆਉਂਦੇ ਨੇ। ਕੋਈ ਵੀ ਸਮਾਜ ਸੇਵੀ ਹੋਵੇ, ਭਾਵੇਂ ਕੋਈ ਆਮ ਬੰਦਾ ਹੈਗਾ, ਸਾਰਿਆਂ ਨੂੰ ਚਾਹੀਦਾ ਵੀ, ਕਿਉਂਕਿ ਇਹ ਜਿਹੜੀ ਮੁਹਿੰਮ ਹੈ ਪੰਜਾਬ ਬਚਾਉਣ ਦੀ ਮੁਹਿੰਮ ਹੈ, ਕਿਉਂਕਿ ਪੰਜਾਬ ਦੇ ਨਾਲ ਦਰਿਆ ਨੇ, ਦਰਿਆਵਾਂ ਨਾਲ ਪੰਜਾਬ ਹੈ। ਤਾਂ ਕਰਕੇ ਕਹਿੰਦਾ ਵੀ ਜਿਹੜਾ ਵੀ ਬੰਦਾ ਇੱਥੇ ਪਹੁੰਚਦਾ ਹੈ, ਭਾਵੇਂ ਹਰਨੇਕ ਭਾਜੀ ਨੇ, ਭਾਵੇਂ ਤੁਸੀਂ ਹੋ, ਭਾਵੇਂ ਮੀਡੀਆ ਪਹੁੰਚਦਾ ਹੈ, ਵੀ ਜਿਨ੍ਹਾਂ ਨੂੰ ਪੰਜਾਬ ਦੀ ਫਿਕਰ ਹੈ ਉਹ ਇੱਥੇ ਪਹੁੰਚ ਰਹੇ ਨੇ ਤੇ ਸਾਨੂੰ ਇਹ ਵੀ ਉਮੀਦ ਆ ਵੀ ਹੌਲੀ ਹੌਲੀ ਸਾਰਾ ਪੰਜਾਬ ਇਸ ਮੁਹਿੰਮ ਦਾ ਹਿੱਸਾ ਬਣੂਗਾ।
ਗੱਲਬਾਤ ਕਰਨ ਲਈ ਧੰਨਵਾਦ।
Subscribe now and press the bell icon. Never miss an update.